ਧੰਨਵਾਦ।
ਸਰ, ਤੁਸੀਂ ਕਿਹਾ ਸੀ ARP, full form ਕੀ ਹੈ? ਕਿੰਨਾ? 98
760। ਉਹ ਬਕਾਇਦਾ ਉਹਨਾਂ ਕੋਲ ਰਜਿਸਟਰ ਹੁੰਦੇ ਆ, ਉਹਨਾਂ ਨੂੰ ਦੁਕਾਨਾਂ ਵੰਡ ਕੇ ਦਿੰਦੇ ਆ, ਫਿਰ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆਉਂਦੀਆਂ ਦੁਕਾਨਾਂ ਦੀ। ਸਾਰੀ ਰਾਤ ਉਹ ਆਪਣਾ ਲਿਖਦੇ ਆ ਵੀ ਇੰਨੇ ਵਜੇ। ਉਹ ਸਾਰਾ ਸਿਸਟਮ ਸਰਦਾਰ ਨੌਨਿਹਾਲ ਸਿੰਘ ਨੇ ਚਲਾਇਆ, ਖੰਨੇ ਬੜਾ ਹੋਇਆ। ਪਰ ਉਹ ਮੈਂ ਇਹਨਾਂ ਸ਼ਹਿਰ ਵਾਲੇ ਗੱਲ ਆਈ ਸੀ, ਮੈਂ ਕਿਹਾ ਯਾਰ ਤੁਸੀਂ ਇਹ ਤਾਂ ਹੁਣ ਦੇਖੋ ਤੁਹਾਡਾ ਵੱਡਾ ਸ਼ਹਿਰ ਆ, ਕੋਈ ਜੇ ਆਪਾਂ ਕਹੀਏ 100, 200-200 ਰੁਪਈਆ ਕਿਸੇ ਦੁਕਾਨਦਾਰ ਨੂੰ ਕੋਈ ਮਾਇਨਾ ਨਹੀਂ ਲਿਖਾਉਂਦਾ, 200-200 ਰੁਪਈਆ ਪਾਓ, ਤੁਹਾਨੂੰ ਚਾਰ ਪੰਜ ਬੰਦੇ ਲਿਖਾ ਦਿੰਦੇ ਸਾਰਾ ਸ਼ਹਿਰ।
ਵੀ ਇੱਕ ਜਿਹੜੀ ਰਾਤ ਨੂੰ ਚੋਰੀਆਂ ਜਿੰਨੀਆਂ ਵੀ ਹੁੰਦੀਆਂ, ਹਾਂਜੀ, ਉਹ 2 ਤੋਂ ਲੈ ਕੇ 3 ਵਜੇ ਤੱਕ, 1 ਤੋਂ ਲੈ ਕੇ 3 ਵਜੇ ਤੱਕ ਹੁੰਦੀ। ਤੇ ਆਪਣੇ ਕੋਲ ਫੋਰਸ ਘੱਟ ਹੋਣ ਦੇ ਬਜਾਏ ਵੀ ਜੇ ਆਪਾਂ ਉਹ 2 ਘੰਟੇ ਇਸ ਗੱਲ ਤੇ ਲਾ ਲਈਏ ਵੀ ਚਾਰੇ ਪੰਜ ਇਹ ਆਉਂਦੇ ਤਾਂ ਗਲੀਆਂ ਚੋਂ ਹੀ ਆ, ਮੇਨ ਰੋਡ ਤੋਂ ਤਾਂ ਆਉਂਦੇ ਨਹੀਂ ਹੋਣੇ, ਇਹ ਆਉਂਦੇ ਤਾਂ ਖੇਤਾਂ ਚੋਂ ਹੀ ਆ।
ਹਾਂਜੀ ਸਰ। ਸਰ, ਨਕੋਦਰ ਦੇ ਵਿੱਚ ਚਾਰਜ ਸੰਭਾਲਿਆ ਤੁਸੀਂ ਡੀਐਸਪੀ ਵਜੋਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਪਿਛਲੇ ਮੰਡੇ ਨੂੰ ਬਤੌਰ ਡੀਐਸਪੀ ਨਕੋਦਰ ਜੁਆਇਨ ਕੀਤਾ। ਇਹ ਤੋਂ ਪਹਿਲਾਂ ਮੈਂ ਡੀਐਸਪੀ ਸਬ ਡਿਵੀਜ਼ਨ ਮੁਕੇਰੀਆਂ ਤੋਂ ਬਦਲ ਕੇ ਆਇਆ। ਅੱਜ ਮੇਰੀ ਪ੍ਰੈਸ ਦੇ ਸਾਥੀਆਂ ਨਾਲ ਮੀਟਿੰਗ ਹੋਈ ਹੈ। ਇਸ ਤੋਂ ਪਹਿਲਾਂ ਮੇਰੀ ਸ਼ਹਿਰ ਵਾਸੀਆਂ ਨਾਲ ਮੀਟਿੰਗ ਵੀ ਹੋਈ ਸੀ। ਬਾਕੀ ਜੋ ਮੁਅੱਜ਼ਜ਼ ਬੰਦੇ ਆਏ, ਉਹਨਾਂ ਨਾਲ ਮੀਟਿੰਗ ਹੋਈ ਸੀ। ਸਾਰਿਆਂ ਨੇ ਮੈਨੂੰ ਸੁਝਾਅ ਦਿੱਤੇ ਆ ਨਕੋਦਰ ਸ਼ਹਿਰ ਦੀ ਬਿਹਤਰੀ ਵਾਸਤੇ, ਜਿਹਦੇ ਵਿੱਚ ਟ੍ਰੈਫਿਕ ਵੀ ਆਉਂਦੀ ਆ, ਜਿਹਦੇ ਵਿੱਚ ਲਾਅ ਐਂਡ ਆਰਡਰ ਵੀ ਆਉਂਦਾ, ਜਿਹੜੀਆਂ ਹੋਰ ਸਮੱਸਿਆਵਾਂ ਸ਼ਹਿਰ ਵਾਸੀਆਂ ਦੀ ਬਿਹਤਰੀ ਲਈ ਜੋ ਜੋ ਸੁਝਾਅ ਆਏ ਆ, ਉਹਦੇ ਵਿੱਚੋਂ ਜਿਹੜੇ ਜਿਹੜੇ ਕੰਮ ਮੇਰੇ ਅਧਿਕਾਰ ਖੇਤਰ ਚ ਆਉਂਦੇ ਆ, ਮੈਂ ਆਪਣੇ ਵੱਲੋਂ ਨਕੋਦਰ ਵਾਸੀਆਂ ਨੂੰ ਪੂਰਨ ਵਿਸ਼ਵਾਸ ਦਿਵਾਉਣਾ ਵੀ ਮੈਂ ਆਪਣੇ 100% ਤਨਦੇਹੀ ਦੇ ਨਾਲ ਉਹਨਾਂ ਕੰਮਾਂ ਨੂੰ ਆਪਣੀ ਟੈਨਿਓਰ ਦੌਰਾਨ ਕਰਨ ਦੀ ਕੋਸ਼ਿਸ਼ ਕਰਾਂਗਾ।
ਸਰ, ਜੇਕਰ ਗੱਲ ਕਰੀਏ ਕ੍ਰਾਈਮ ਦੀ, ਕ੍ਰਾਈਮ ਨੂੰ ਕਿਸ ਤਰ੍ਹਾਂ ਨੱਥ ਪਾਈ ਜਾਊਗੀ?
ਦੇਖੋ, ਕ੍ਰਾਈਮ ਜਿਹੜਾ ਆ, ਉਹ ਸਾਡੀ ਡਿਊਟੀ ਆ ਰੋਕਣ ਦੀ। ਉਹਦੇ ਵਾਸਤੇ ਅਸੀਂ ਆਪਣੇ ਐਸਐਚਓ ਨਾਲ ਮੀਟਿੰਗ ਕਰਕੇ ਜਿੱਦਾਂ ਜਿੱਦਾਂ ਦਾ ਕ੍ਰਾਈਮ ਹੋ ਰਿਹਾ, ਹਰ ਕ੍ਰਾਈਮ ਨੂੰ ਰੋਕਣ ਦੀ ਵੱਖਰੀ ਵੱਖਰੀ ਜਿਹੜੀ ਆ ਨੀਤੀ ਹੁੰਦੀ ਆ। ਜਿਸ ਤਰ੍ਹਾਂ ਦਾ ਵੀ ਕ੍ਰਾਈਮ ਹੋ ਰਿਹਾ, ਉਹਨੂੰ ਰੋਕਣ ਲਈ ਜੋ ਵੀ ਨੀਤੀ ਜ਼ਰੂਰੀ ਹੋਗੀ, ਉਹ ਅਪਲਾਈ ਕੀਤੀ ਜਾਊਗੀ।
ਸਰ, ਇੱਕ ਤਾਂ ਹੈ ਨਾ ਜਿਹੜੇ ਚੋਰੀਆਂ, ਖਾਸ ਕਰਕੇ ਚੋਰੀਆਂ ਦੀ ਜਿਹੜੀਆਂ ਵਾਰਦਾਤਾਂ ਆ, ਆਹ ਚੌਂ ਪੰਜਾਂ ਦਿਨਾਂ 'ਚ ਜ਼ਿਆਦਾ ਵੱਧ ਗਈਆਂ, ਕਿਉਂਕਿ ਇੱਕ ਪੂਰਾ ਗਰੋਹ ਆ ਕੋਈ ਨਾ ਕੋਈ ਜਿਹੜਾ ਇਦਾਂ ਦੀਆਂ ਚੋਰੀਆਂ ਨੂੰ, ਵਾਰਦਾਤਾਂ ਨੂੰ।
ਬ੍ਰਦਰ, ਜਿੱਦਾਂ ਤੁਹਾਨੂੰ ਪਤਾ ਹੈ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨ ਹੈ। ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਕੁਝ ਟ੍ਰਾਂਸਫਰਸ ਹੁੰਦੀਆਂ, ਜਿਹੜੀ ਪੁਲਿਸ ਦੇ ਵਿੱਚ ਵੀ ਬਹੁਤ ਵੱਡੀ ਮੇਜਰ ਰੀਸ਼ਫਲ ਹੋਈ ਆ, ਜਿਹਦੇ ਵਿੱਚੋਂ ਕਾਫੀ ਜਿਹੜਾ ਨੀਅਰ ਅਬਾਊਟ ਆਪਾਂ ਕਹਿ ਸਕਦੇ ਹਾਂ ਸਾਡਾ 50% ਸਟਾਫ ਇੱਕ ਡਿਸਟ੍ਰਿਕਟ ਤੋਂ ਦੂਏ ਡਿਸਟ੍ਰਿਕਟ ਜਾਂਦਾ। ਜਦੋਂ ਜਿਹੜੀ ਸਟਾਫ ਦੀ ਰੀਸ਼ਫਲਿੰਗ ਹੁੰਦੀ ਆ, ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾ ਕੇ ਜੁਆਇਨ ਕਰਨ ਨੂੰ, ਏਰੀਏ ਦਾ ਭੇਤ ਲੈਣ ਨੂੰ ਕੁਝ ਸਮਾਂ ਲੱਗਦਾ।
ਮੈਂ ਸਮਝਦਾ ਵੀ ਅਜੇ ਕੁਛ ਇੱਕ ਸਾਡੇ ਜਿਹੜੇ NGOs, ਜਿਹੜੇ ਸਾਡੇ ਤਫਤੀਸ਼ੀ ਅਫਸਰ ਆ, ਨਵੇਂ ਆਏ ਆ, ਕੁਛ ਇੱਕ ਇੱਥੋਂ ਬਦਲ ਕੇ ਚਲੇ ਗਏ ਆ, ਕੁਛ ਹੁਸ਼ਿਆਰਪੁਰ ਕਪੂਰਥਲੇ ਤੋਂ ਆ ਰਹੇ ਆ, ਉਹਨਾਂ ਸਾਰਿਆਂ ਨੂੰ ਬਰੀਫ ਕੀਤਾ ਜਾਊਗਾ। ਹੁਣ ਮੈਂ ਆਪ ਜੀ ਨੂੰ ਵਿਸ਼ਵਾਸ ਦਿਵਾਉਣਾ ਵੀ ਅਸੀਂ SSP ਸਾਹਿਬ ਤੋਂ ਮੰਗ ਕੇ ਸਪੈਸ਼ਲ ਫੋਰਸ ਲਈ ਆ ਰਾਤ ਦੀ ਸਿਰਫ ਡਿਵੈਲਪਮੈਂਟ ਵਾਸਤੇ। ਉਹ ਚੋਰੀਆਂ ਨੂੰ ਰੋਕਣ ਦੀ ਸਾਡੀ ਮੁਕੰਮਲ ਜਿਹੜੀ ਕੋਸ਼ਿਸ਼ ਹੋਏਗੀ।
ਸਰ, ਨਕੋਦਰ ਦੇ ਵਿੱਚ ਟ੍ਰੈਫਿਕ ਦੀ ਸਭ ਤੋਂ ਵੱਡੀ ਸਮੱਸਿਆ, ਉਹਨੂੰ ਕਿਸ ਤਰ੍ਹਾਂ ਹੱਲ ਕੀਤਾ ਜਾਊਗਾ?
ਦੇਖੋ ਜੀ, ਉਹ ਵੀ ਤੁਸੀਂ ਵੀ ਮੇਰੇ ਧਿਆਨ 'ਚ ਲਿਆਂਦੀ ਹੈ, ਸ਼ਹਿਰ ਵਾਸੀਆਂ ਨੇ ਵੀ ਲਿਆਂਦਾ। ਮੈਂ ਉਹਨੂੰ ਰੀਡ ਕਰੂੰਗਾ ਵੀ ਉਹਦੇ ਕੀ ਕਾਰਨ ਆ, ਮੈਂ ਉਹਦਾ ਅਧਿਐਨ ਕਰੂੰਗਾ। ਉਹਦੇ ਲਈ ਜੋ ਜੋ ਜ਼ਰੂਰੀ ਕਦਮ ਆ ਮੇਰੇ ਲੈਵਲ ਤੇ, SDM ਸਾਹਿਬ ਲੈਵਲ ਤੇ, EO level ਤੇ, ਤਹਿਸੀਲਦਾਰ ਲੈਵਲ ਤੇ, ਜਿਸ ਜਿਸ ਲੈਵਲ ਤੇ ਪ੍ਰਸ਼ਾਸਨ ਤੇ ਲਏ ਜਾਣੇ ਜ਼ਰੂਰੀ ਹੋਣਗੇ, ਉਹ ਲਏ ਜਾਣਗੇ।
ਸਰ, ਜੇਕਰ
ਨਸ਼ੇ ਦਾ ਸਾਡੀ ਟੌਪ ਪ੍ਰਾਇਓਰਟੀ ਹੈ ਜੀ। ਨਸ਼ੇ ਦਾ ਸਾਨੂੰ ਸਰਕਾਰ ਦੀ ਉਹ ਤਾਂ ਟੌਪ ਪ੍ਰਾਇਓਰਟੀ ਤਾਂ ਹਮੇਸ਼ਾ ਰਹੇ ਹੀ ਆ ਜੀ। ਉਹਦੇ ਵਾਸਤੇ ਤਾਂ ਹਮੇਸ਼ਾ।
ਨਕੋਦਰ ਦੇ ਵਿੱਚ ਵੀ ਏਰੀਏ ਕੁਛ ਇਦਾਂ ਦੇ ਆ ਜਿੱਥੇ ਜਿਹੜਾ ਸਿੰਥੈਟਿਕ ਜਾਂ ਨਸ਼ਾ ਜਿਹੜਾ ਜੋ ਮੈਡੀਕਲੀ ਨਸ਼ਾ ਜ਼ਿਆਦਾ ਹਸਪੀਟਲ ਰੋਡ ਤੇ ਆ, ਜਿੱਥੇ ਸੈਂਟਰ ਬਣਿਆ।
ਦੇਖੋ, ਤੁਸੀਂ ਮੇਰੇ ਧਿਆਨ 'ਚ ਲਿਆਂਦਾ, ਮੈਂ ਇਸ ਚੀਜ਼ ਨੂੰ ਬਿਲਕੁਲ ਵੈਰੀਫਾਈ ਕਰਾਂਗਾ। ਜਿੱਥੇ ਕੋਈ ਸਾਡੇ ਮਹਿਕਮੇ ਦੀ ਪਹਿਲਾਂ ਕਮੀ ਰਹੀ ਹੈ, ਕੋਸ਼ਿਸ਼ ਕਰਾਂਗੇ ਉਸ ਕਮੀ ਨੂੰ ਦੂਰ ਕਰੀਏ। ਕਿਸੇ ਵੀ ਏਰੀਏ ਦਾ ਜਿਹੜਾ ਟੋਪੋਗ੍ਰਾਫੀਕਲ ਅਧਿਐਨ ਕਰਨ ਲਈ ਕੁਛ ਕੁ ਸਮਾਂ ਲੱਗਦਾ। ਤਿੰਨ ਥਾਣੇ ਆ, ਨੂਰਮਹਿਲ ਸਿਟੀ ਨਕੋਦਰ, ਸਦਰ ਨਕੋਦਰ, ਗਾਂਹ ਚੌਕੀਆਂ ਆ, ਕਾਫੀ ਪਿੰਡ ਆ, ਉਹਨਾਂ ਨੂੰ ਅਧਿਐਨ ਕਰਨ ਨੂੰ ਘੱਟੋ ਘੱਟ 10-15 ਦਿਨ ਦਾ ਸਮਾਂ ਤਾਂ ਜੇ ਮਿਨਿਊਟਲੀ ਕਰਨਾ ਹੋਵੇ ਲੱਗਦਾ ਆ। ਹਰ ਇੱਕ ਏਰੀਆ ਦੀ ਵੱਖਰੀ ਪ੍ਰੋਬਲਮ ਹੁੰਦੀ ਆ। ਜੋ ਜੋ ਤੁਸੀਂ ਸਮੱਸਿਆਵਾਂ ਮੇਰੇ ਧਿਆਨ 'ਚ ਲਿਆਂਦੀਆਂ, ਮੇਰੀ 110% ਕੋਸ਼ਿਸ਼ ਹੋਏਗੀ ਵੀ ਸਾਰੀਆਂ ਨੂੰ ਦੂਰ ਕਰੀਏ।
ਸਰ, ਜੇਕਰ ਗੱਲ ਕਰੀਏ ਸਕੂਲਾਂ ਦੀ, ਸਕੂਲਾਂ ਦੇ ਆਸੇ-ਪਾਸੇ ਜਿਹੜੇ ਭੂੰਡ ਆਸ਼ਿਕ ਬਹੁਤ ਘੁੰਮਦੇ ਨਜ਼ਰ ਆਉਂਦੇ, ਉਹਨਾਂ ਤੇ ਕੀ ਨਕੇਲ ਕੱਸੀ ਜਾਊਗੀ?
ਬਿਲਕੁਲ, ਜਿਹੜਾ ਕੋਈ ਗਲਤ ਕੰਮ ਕਰਦਾ ਜੀ, ਸਾਡੀਆਂ ਧੀਆਂ ਭੈਣਾਂ ਦੀ ਰਾਖੀ ਸਾਡੀ ਸਭ ਤੋਂ ਟੌਪ ਪ੍ਰਾਇਓਰਟੀ ਹੈ। ਜੇ ਕੋਈ ਇਹੋ ਜਿਹੇ ਗਲਤ ਕੰਮ ਕਰਦਾ, ਬਿਲਕੁਲ ਉਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊ।
ਤੇ ਜਿਹੜੇ ਮੋਟਰਸਾਈਕਲਾਂ ਦੇ ਪਟਾਕੇ ਵਗੈਰਾ ਵਜਾਉਂਦੇ ਆ?
ਉਹਨਾਂ ਤੇ ਵੀ ਟ੍ਰੈਫਿਕ ਦੌਰਾਨ ਜੋ ਵੀ ਉਹ ਟ੍ਰੈਫਿਕ ਦੀ ਉਲੰਘਣਾ ਕਰ ਰਹੇ, ਉਹ ਵੀ ਬਣਦੀ ਕਾਰਵਾਈ ਕੀਤੀ ਜਾਊ।
ਨਕੋਦਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਨਕੋਦਰ ਵਾਸੀਆਂ ਨੂੰ ਕਹਿਣਾ ਚਾਹੁੰਦਾ ਆ ਵੀ ਪੁਲਿਸ, ਪ੍ਰਸ਼ਾਸਨ, ਸਮਾਜ ਸਾਰਾ ਇੱਕ ਮਿਲ ਕੇ ਕੰਮ ਕਰਦਾ। ਕਿਸੇ ਵੀ ਸਮਾਜ ਦੇ ਸਹਿਯੋਗ ਤੋਂ ਬਿਨਾਂ ਕਦੀ ਵੀ ਪ੍ਰਸ਼ਾਸਨ ਕਾਮਯਾਬ ਨਹੀਂ ਹੋ ਸਕਦਾ। ਸਾਡੀ ਤਾਂ ਪ੍ਰਾਈਮ ਡਿਊਟੀ ਆ ਵੀ ਅਸੀਂ ਹਰ ਵੇਲੇ ਸਮਾਜ ਦੀ ਜਾਨ ਮਾਲ ਦੀ ਰਾਖੀ ਕਰਨੀ ਆ, ਹਰ ਤਰ੍ਹਾਂ ਦੀ ਕਾਨੂੰਨ ਵਿਵਸਥਾ ਬਣਾਈ ਰੱਖਣੀ ਆ। ਪਰ ਕੁਛ ਇੱਕ ਆਪਣੇ ਜਿਹੜੇ ਸਮਾਜ ਆ, ਉਹਨਾਂ ਦੀਆਂ ਜ਼ਿੰਮੇਵਾਰੀਆਂ ਵੀ ਹੁੰਦੀਆਂ। ਮੇਰੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਆ ਕਿ ਸਾਰੇ ਨਕੋਦਰ ਵਾਸੀ ਸਾਡਾ ਸਾਥ ਦੇਣ, ਅਸੀਂ ਨਕੋਦਰ ਨੂੰ ਕ੍ਰਾਈਮ ਫ੍ਰੀ, ਟ੍ਰੈਫਿਕ ਫ੍ਰੀ ਅਤੇ ਹਰ ਤਰ੍ਹਾਂ ਦੇ ਜੁਰਮ ਤੋਂ ਫ੍ਰੀ ਬਣਾ ਸਕੀਏ।
ਠੀਕ ਹੈ।